ਹੱਥ ਜੋੜ ਕਰਾਂ ਅਰਦਾਸ ਮਾਲਕਾ, ਮੇਰੀ ਸੁਣੋ ਬੰਦਨਾ। ਕੌਮ ਦੇ ਵੈਰੀ ਨੇ ਚੱਪਾ ਚੱਪਾ ਘੇਰਿਆ, ਔਖਾ ਹੋਇਆ ਲੰਘਣਾ। ਆਪ ਜੀ ਤੋਂ ਬਿਨਾਂ ਨਾ ਕੋਈ ਆਸਰਾ ਦਿਸੇ, ਆਪ ਜੀ ਤੋਂ ਬਿਨਾਂ ਨਾ ਕੋਈ ਆਸਰਾ ਦਿਸੇ, ਆਸਾਂ ਨੇ ਗ੍ਰੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਹੋ ਗੁਰੂ ਘਰਾਂ ਵਿੱਚ ਪੈ ਗਈਆਂ ਨੇ ਵੰਡੀਆਂ, ਗੁਰੂ ਘਰਾਂ ਵਿੱਚ ਪੈ ਗਈਆਂ ਨੇ ਵੰਡੀਆਂ, ਤੁਸੀਂ ਕਰਿਓ ਭਲੀ। ਗੋਲਕਾਂ ਦੇ ਉੱਤੇ ਕਰ ਲਿਆ ਕਬਜ਼ਾ, ਕੁੱਤੀ ਚੋਰਾਂ ਨਾਲ ਰਲੀ ਜੀ, ਕੁੱਤੀ ਚੋਰਾਂ ਨਾਲ ਰਲੀ। ਬਾਗਲਿਆਂ ਆ ਕੇ ਉੱਤੇ ਰੋਬ ਪਾਇਆ ਏ, ਬਾਗਲਿਆਂ ਆ ਕੇ ਉੱਤੇ ਰੋਬ ਪਾਇਆ ਏ ਸਾਗਰਾਂ ਦੇ ਹੰਸ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ।